ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਿੱਟੇ ਚਨੇ ਤੇ ਨਾਲ ਆਟੇ ਦੀਆਂ ਪੂੜੀਆਂ। ਚਨੇ ਆਪਾਂ ਖੱਟੇ ਵਾਲੇ ਬਣਾਵਾਂਗੇ ਇਮਲੀ ਪਾ ਕੇ। ਆਪਾਂ ਚਨੇ ਰਾਤ ਭਿਉਂ ਦਿੱਤੇ ਸੀ ਤੇ ਸਵੇਰੇ ਆਪਾਂ ਇਹਨਾਂ ਨੂੰ ਧੋ ਕੇ ਕੁੱਕਰ ਵਿੱਚ ਵਿਸਲ ਲਵਾ ਲੈਂਦੇ ਆ। ਤੇ ਨਾਲ ਹੀ ਆਪਾਂ ਆਲੂ ਪਾ ਦਿੰਨੇ ਆ, ਉਬਾਲਣ ਵਾਸਤੇ ਰੱਖ ਦਿੰਨੇ ਆਲੂ ਵੀ। ਥੋੜ੍ਹਾ ਜਿਹਾ ਆਪਾਂ ਨਮਕ ਪਾ ਦਿੰਨੇ ਆ ਇਹਦੇ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਉਬਾਲਣ ਵਾਸਤੇ ਧਰ ਦਿੰਨੇ ਆ। ਤੇ ਆਪਾਂ ਨਾਲ ਹੀ ਇਮਲੀ ਭਿਉਂ ਦਿੰਨੇ ਆ। ਇਮਲੀ ਆਪਾਂ ਆਪਣੇ ਖੱਟੇ ਦੇ ਮੁਤਾਬਕ ਭਿਓਵਾਂਗੇ, ਜਿੰਨੀ ਕੁ ਆਪਾਂ ਨੂੰ ਖਟਾਈ ਦੀ ਜ਼ਰੂਰਤ ਹੋਏਗੀ, ਕਿਉਂਕਿ ਅੱਧਾ ਕੁ ਕਿੱਲੋ ਚਨੇ ਸੀ ਤੇ ਆਪਾਂ ਅੱਧੀ ਕੌਲੀ ਇਮਲੀ ਦੀ ਭਿਉਂ ਦਿੱਤੀ। ਚਨੇ ਆਪਣੇ ਉਬਲ ਰਹੇ ਆ ਤੇ ਹੁਣ ਆਪਾਂ ਨਾਲ ਹੀ ਪਿਆਜ਼ ਕੱਟ ਲਏ, ਹਰੀ ਮਿਰਚ ਤੇ ਟਮਾਟਰ। ਚਨੇ ਤੇ ਆਲੂ ਆਪਣੇ ਉਬਲ ਗਏ। ਤੁਸੀਂ ਵੇਖ ਸਕਦੇ ਜੇ ਚਨੇ ਆਪਣੇ ਬਹੁਤ ਹੀ ਵਧੀਆ ਉਬਲ ਗਏ। ਚਨੇ ਆਪਾਂ ਕੁੱਕਰ ਚੋਂ ਅਲੱਗ ਕੱਢ ਲਏ ਆ, ਆਲੂ ਆਪਾਂ ਅਲੱਗ ਕੱਢ ਲਏ ਆ। ਤੇ ਚਨਿਆਂ ਨੂੰ ਆਪਾਂ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ। ਇਸ ਤਰ੍ਹਾਂ ਕੜਛੀ ਦੇ ਨਾਲ ਹੀ ਇਹਨਾਂ ਨੇ ਹੋ ਜਾਣਾ, ਕਿਉਂਕਿ ਗਲੇ ਹੋਏ ਚਨੇ ਆ। ਆਪਾਂ ਕੜਛੀ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆ। ਚਨੇ ਆਪਣੇ ਮੈਸ਼ ਹੋ ਗਏ ਹੁਣ। ਹੁਣ ਆਪਾਂ ਆਲੂਆਂ ਦੇ ਛੋਟੇ ਛੋਟੇ ਟੁਕੜੇ ਕੱਟ ਲੈਂਦੇ ਆ।
ਹੁਣ ਆਪਾਂ ਚਨਿਆਂ ਦੇ ਵਿੱਚ ਟਮਾਟਰ, ਪਿਆਜ਼, ਹਰੀ ਮਿਰਚ ਤੇ ਆਲੂ ਆਪਾਂ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇਹਨਾਂ ਨੂੰ। ਨਾਲ ਹੀ ਆਪਾਂ ਨਮਕ ਪਾ ਲੈਂਦੇ ਹਾਂ। ਨਮਕ ਆਪਾਂ ਟੇਸਟ ਅਕੋਰਡਿੰਗ ਪਾਵਾਂਗੇ ਆਪਣੇ। ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾ ਦਾਂਗੇ। ਨਾਲ ਹੀ ਆਪਾਂ ਇਮਲੀ ਮੈਸ਼ ਕਰਕੇ ਇਮਲੀ ਦਾ ਪਾਣੀ ਪਾ ਦਿੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆਪਾਂ। ਇਹ ਆਪਾਂ ਜਿਹੜਾ ਪਾਣੀ ਪਾ ਰਹੇ ਹਾਂ, ਇਹ ਆਪਾਂ ਚਨਿਆਂ ਦਾ ਜਿਹੜਾ ਉਬਲਿਆ ਹੋਇਆ ਪਾਣੀ ਉਹੀ ਪਾਉਣ ਡਏ ਹਾਂ। ਹੁਣ ਇਮਲੀ ਨੂੰ ਆਪਾਂ ਛਾਣ ਲੈਂਦੇ ਹਾਂ। ਹੁਣ ਇਮਲੀ ਵਾਲੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਚਨਿਆਂ ਦੇ ਵਿੱਚ ਆਪਾਂ ਚਨਿਆਂ ਵਾਲਾ ਉਬਲਿਆ ਹੋਇਆ ਪਾਣੀ ਪਾ ਦਾਂਗੇ। ਜੇ ਆਪਾਂ ਨੂੰ ਥੋੜ੍ਹੇ ਜਿਹੇ ਸੰਘਣੇ ਲੱਗਣਗੇ ਤਾਂ ਆਪਾਂ ਪਾਣੀ ਉਹੀ ਪਾਣੀ ਪਾ ਦਾਂਗੇ ਉਬਲਿਆ ਹੋਇਆ। ਤੇ ਚਨੇ ਆਪਣੇ ਬਣ ਕੇ ਤਿਆਰ ਹੋ ਗਏ ਖੱਟੇ ਵਾਲੇ। ਤੇ ਹੁਣ ਆਪਾਂ ਆਟੇ ਦੀ ਤਿਆਰੀ ਕਰਦੇ ਹਾਂ। ਆਟਾ ਆਪਾਂ ਕਣਕ ਦਾ ਆਟਾ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਈਂਡ ਪਾ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਂਦੇ ਹਾਂ। ਆਪਾਂ ਜ਼ਿਆਦਾ ਪਤਲਾ ਆਟਾ ਨਹੀਂ ਗੁੰਨਣਾ, ਥੋੜ੍ਹਾ ਸਖਤ ਗੁੰਨਾਂਗੇ।
ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ। ਜ਼ਿਆਦਾ ਚਿਰ ਆਪਾਂ ਆਟੇ ਨੂੰ ਨਹੀਂ ਰੱਖਣਾ, ਬਸ ਦੋ ਚਾਰ ਮਿੰਟ ਵਾਸਤੇ ਰੈਸਟ ਦਵਾਵਾਂਗੇ ਆਟੇ ਨੂੰ। ਆਟੇ ਨੂੰ ਰੈਸਟ ਆ ਗਈ ਆ। ਹੁਣ ਆਪਾਂ ਇਹਦੀਆਂ ਪੇੜੇ, ਛੋਟੇ ਛੋਟੇ ਪੇੜੇ ਬਣਾ ਲੈਂਦੇ ਆ। ਥੋੜ੍ਹਾ ਜਿਹਾ ਹੱਥਾਂ ਨੂੰ ਤੇਲ ਲਾ ਕੇ ਆਪਾਂ ਛੋਟੇ ਛੋਟੇ ਪੇੜੇ ਬਣਾ ਲੈਂਦੇ ਆ। ਹੁਣ ਆਪਾਂ ਚਕਲੇ ਵੇਲਣੇ ਨੂੰ ਵੀ ਥੋੜ੍ਹਾ ਜਿਹਾ ਤੇਲ ਲਗਾ ਲੈਂਦੇ ਆ। ਆਪਾਂ ਪੂੜੀਆਂ ਵੇਲ ਲੈਂਦੇ ਆ। ਪੂੜੀ ਆਪਾਂ ਨਾ ਜ਼ਿਆਦਾ ਪਤਲੀ ਨਾ ਜ਼ਿਆਦਾ ਮੋਟੀ ਰੱਖਣੀ ਆ, ਮਤਲਬ ਹਿਸਾਬ ਜਿਹੇ ਦੀ ਰੱਖਣੀ ਆ। ਉੱਧਰ ਤੇਲ ਆਪਣਾ ਗਰਮ ਹੋ ਗਿਆ ਸੀ, ਹੁਣ ਆਪਾਂ ਪੂੜੀਆਂ ਵਿੱਚ ਇਹਦੇ ਵਿੱਚ ਤਲ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਪੂੜੀਆਂ ਸਾਰੀਆਂ ਤਲ ਕੇ ਤਿਆਰ ਕਰ ਲੈਂਦੇ।
ਪੂੜੀਆਂ ਆਪਾਂ ਤਲ ਲਈਆਂ ਕੁਝ, ਤਾਂ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਖੱਟੇ ਵਾਲੇ ਚਨੇ ਆਟੇ ਦੀਆਂ ਪੂੜੀਆਂ ਬਣਾ ਕੇ। ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਸੋਹਣੇ ਸੋਹਣੇ।